ਜਿਹੜੇ ਮਲੋਟ ਦੇ ਵਿੱਚ ਨਾ ਜੀ ਅਵਾਰਾ ਪਸ਼ੂਆਂ ਦੀ ਇੰਨੀ ਭਰਮਾਰ ਹੋ ਗਈ ਵੀ ਹਰ ਰੋਜ਼ ਐਕਸੀਡੈਂਟ ਹੋ ਰਹੇ ਆ। ਰਾਤ ਵੀ ਇੱਕ ਜੀਟੀ ਰੋਡ ਦੇ ਉੱਤੇ ਕਾਰ ਵੱਜੀ ਔਰ ਮੇਰਾ ਖਿਆਲ ਉਹ ਮੈਂ ਉਹਨੂੰ ਲ- ਲੈ ਕੇ ਹਸਪਤਾਲ ਲੈ ਗਏ, ਉੱਥੋਂ ਰੈਫਰ ਕਰਤਾ। ਬਹੁਤ ਜ਼ਿਆਦਾ ਗੰਭੀਰ ਸੱਟਾਂ ਵ- ਵੱਜੀਆਂ। ਉਹ ਤੋਂ ਪਹਿਲਾਂ ਕੱਚੀ ਮੰਡੀ ਮਲੋਟ 'ਚ ਇੱਕ ਅ, ਦੁਕਾਨਦਾਰ ਸੀ, ਕਿਤਾਬਾਂ ਦਾ ਵਿਚਾਰਾ ਕੰਮ ਕਰਦਾ, ਉਹਦੇ ਮੋਟਰਸਾਈਕਲ ਦੇ ਵਿੱਚ ਉਹ ਹ- ਅ, ਵੱਜਿਆ, ਪਸ਼ੂ ਵੱਜਿਆ, ਉਹਦਾ ਬੁਰਾ ਹਾਲ ਆ, ਉਹ ਲੁਧਿਆਣੇ ਦਾਖਲ ਕਰਾਇਆ। ਔਰ ਬਹੁਤ ਸਾਰੇ ਹਰ ਰੋਜ਼ ਇੱਥੇ ਐਕਸੀਡੈਂਟ ਜਿਹੜੇ ਹੋ ਰਹੇ ਆ। ਪਸ਼ੂਆਂ ਦੀ ਇੰਨੀ ਭਰਮਾਰ ਹੈ ਕਿ ਪ੍ਰਸ਼ਾਸਨ, ਸਰਕਾਰ ਜਮਾਂ ਕੁੰਭਕਰਨ ਦੀ ਨੀਂਦ ਸੁੱਤੇ ਪਏ ਆ। ਹਰ ਰੋਜ਼ ਜਿਹੜੀਆਂ ਉਹ ਜਾਨਾਂ ਜਾ ਰਹੀਆਂ ਔਰ ਮਲੋਟ ਦੀ ਜੀਟੀ ਰੋਡ ਆ ਜਿਹੜੀ, ਉਹ ਰਾਤ ਨੂੰ ਕੀ ਦਿਨੇ ਹੀ ਭਰੀ ਹੁੰਦੀ ਹੈ ਪਸ਼ੂਆਂ ਦੇ ਨਾਲ, ਬੈਠੇ ਹੁੰਦੇ ਆ, ਖੜੇ ਹੁੰਦੇ ਆ। ਜਦੋਂ ਕੋਈ ਵਹੀਕਲ ਜਾਂ ਕੋਈ ਟੱਪਦਾ, ਉਹ ਉਹ ਲ- ਆਪਸ ਵਿੱਚ ਦੀ ਲੜ ਪੈਂਦੇ ਆ, ਭਿੜ ਪੈਂਦੇ ਆ ਔਰ ਉਹ ਜਾ ਕੇ ਵਹੀਕਲ ਦੇ ਵਿੱਚ ਵੱਜਦੇ ਆ, ਜਿਹੜਾ ਉਹ ਉਹ, ਅ, ਸੱਟਾਂ ਵੱਜਦੀਆਂ, ਕਈ ਵਾਰੀ ਮੌਤਾਂ ਹੋ ਗਈਆਂ। ਔਰ ਇਹ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ- ਇਸ ਕੰਮ ਵੱਲ ਧਿਆਨ ਦੇਣ ਔਰ ਇਹ ਜਿਹੜਾ ਅਵਾਰਾ ਪਸ਼ੂ ਹੈ ਜਿਹੜੇ, ਇਹਨਾਂ ਨੂੰ ਉਹ ਇੱਥੋਂ ਅ, ਕਿਤੇ ਪਾਸੇ ਗਊਸ਼ਾਲਾ ਜਾਂ ਕਿਤੇ ਹੋਰ ਥਾਂ ਤੇ ਲਿਜਾ ਕੇ ਛੱਡਿਆ ਜਾਵੇ ਤੇ ਲੋਕਾਂ ਦੀ ਜਿਹੜੀ ਜਾਨ ਮਾਲ ਆ ਉਹ ਬਚ ਸਕੇ। ਇਹ ਜਿਹੜਾ ਮਲੋਟ ਦੀ ਜੀਟੀ ਰੋਡ ਆ, ਇਹ ਗਊਸ਼ਾਲਾ ਦੀ ਤਰ੍ਹਾਂ ਬਣੀ ਹੋਈ ਹੈ। ਔਰ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਮੈਂ ਕਿ ਉਹ ਇਸ ਵੱਲ ਤੁਰੰਤ ਧਿਆਨ ਦੇਣ।
ਹਾਂਜੀ ਭਾਈ, ਕੀ ਨਾਂ ਆਪਣਾ ਤੇ ਜਿਹੜਾ ਅਵਾਰਾ ਪਸ਼ੂਆਂ ਦਾ ਕਿੰਨਾ ਕੁ ਬੁਰਾ ਹਾਲ ਆ?
ਮੈਂ ਬਲਕਾਰ ਸਿੰਘ ਔਲਖ। ਜਿਹੜੇ ਮਲੋਟ ਦੇ ਵਿੱਚ ਨਾ ਜੀ ਅਵਾਰਾ ਪਸ਼ੂਆਂ ਦੀ ਇੰਨੀ ਭਰਮਾਰ ਹੋ ਗਈ ਵੀ ਹਰ ਰੋਜ਼ ਐਕਸੀਡੈਂਟ ਹੋ ਰਹੇ ਆ। ਰਾਤ ਵੀ ਇੱਕ ਜੀਟੀ ਰੋਡ ਦੇ ਉੱਤੇ ਕਾਰ ਵੱਜੀ ਔਰ ਮੇਰਾ ਖਿਆਲ ਉਹ ਮੈਂ ਉਹਨੂੰ ਲ- ਲੈ ਕੇ ਹਸਪਤਾਲ ਲੈ ਗਏ, ਉੱਥੋਂ ਰੈਫਰ ਕਰਤਾ। ਬਹੁਤ ਜ਼ਿਆਦਾ ਗੰਭੀਰ ਸੱਟਾਂ ਵ- ਵੱਜੀਆਂ। ਉਹ ਤੋਂ ਪਹਿਲਾਂ ਕੱਚੀ ਮੰਡੀ ਮਲੋਟ 'ਚ ਇੱਕ ਅ, ਦੁਕਾਨਦਾਰ ਸੀ, ਕਿਤਾਬਾਂ ਦਾ ਵਿਚਾਰਾ ਕੰਮ ਕਰਦਾ, ਉਹਦੇ ਮੋਟਰਸਾਈਕਲ ਦੇ ਵਿੱਚ ਉਹ ਹ- ਅ, ਵੱਜਿਆ, ਪਸ਼ੂ ਵੱਜਿਆ, ਉਹਦਾ ਬੁਰਾ ਹਾਲ ਆ, ਉਹ ਲੁਧਿਆਣੇ ਦਾਖਲ ਕਰਾਇਆ। ਔਰ ਬਹੁਤ ਸਾਰੇ ਹਰ ਰੋਜ਼ ਇੱਥੇ ਐਕਸੀਡੈਂਟ ਜਿਹੜੇ ਹੋ ਰਹੇ ਆ। ਪਸ਼ੂਆਂ ਦੀ ਇੰਨੀ ਭਰਮਾਰ ਹੈ ਕਿ ਪ੍ਰਸ਼ਾਸਨ, ਸਰਕਾਰ ਜਮਾਂ ਕੁੰਭਕਰਨ ਦੀ ਨੀਂਦ ਸੁੱਤੇ ਪਏ ਆ ਔਰ ਅ, ਹਰ ਰੋਜ਼ ਜਿਹੜੀਆਂ ਉਹ ਜਾਨਾਂ ਜਾ ਰਹੀਆਂ ਔਰ ਮਲੋਟ ਦੀ ਜੀਟੀ ਰੋਡ ਆ ਜਿਹੜੀ, ਉਹ ਰਾਤ ਨੂੰ ਕੀ ਦਿਨੇ ਹੀ ਭਰੀ ਹੁੰਦੀ ਹੈ ਪਸ਼ੂਆਂ ਦੇ ਨਾਲ, ਬੈਠੇ ਹੁੰਦੇ ਆ, ਖੜੇ ਹੁੰਦੇ ਆ। ਜਦੋਂ ਕੋਈ ਵਹੀਕਲ ਜਾਂ ਕੋਈ ਟੱਪਦਾ, ਉਹ ਉਹ ਲ- ਆਪਸ ਵਿੱਚ ਦੀ ਲੜ ਪੈਂਦੇ ਆ, ਭਿੜ ਪੈਂਦੇ ਆ ਔਰ ਉਹ ਜਾ ਕੇ ਵਹੀਕਲ ਦੇ ਵਿੱਚ ਵੱਜਦੇ ਆ, ਜਿਹੜਾ ਉਹ ਉਹ, ਅ, ਸੱਟਾਂ ਵੱਜਦੀਆਂ, ਕਈ ਵਾਰੀ ਮੌਤਾਂ ਹੋ ਗਈਆਂ। ਔਰ ਇਹ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹ- ਇਸ ਕੰਮ ਵੱਲ ਧਿਆਨ ਦੇਣ ਔਰ ਇਹ ਜਿਹੜਾ ਅਵਾਰਾ ਪਸ਼ੂ ਹੈ ਜਿਹੜੇ, ਇਹਨਾਂ ਨੂੰ ਉਹ ਇੱਥੋਂ ਅ, ਕਿਤੇ ਪਾਸੇ ਗਊਸ਼ਾਲਾ ਜਾਂ ਕਿਤੇ ਹੋਰ ਥਾਂ ਤੇ ਲਿਜਾ ਕੇ ਛੱਡਿਆ ਜਾਵੇ ਤੇ ਲੋਕਾਂ ਦੀ ਜਿਹੜੀ ਜਾਨ ਮਾਲ ਆ ਉਹ ਬਚ ਸਕੇ। ਇਹ ਜਿਹੜਾ ਮਲੋਟ ਦੀ ਜੀਟੀ ਰੋਡ ਆ, ਇਹ ਗਊਸ਼ਾਲਾ ਦੀ ਤਰ੍ਹਾਂ ਬਣੀ ਹੋਈ ਹੈ। ਔਰ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਮੈਂ ਕਿ ਉਹ ਇਸ ਵੱਲ ਤੁਰੰਤ ਧਿਆਨ ਦੇਣ। ਜ਼ਰੂਰਤ ਆ, ਹੁਣ ਲੋੜ ਆ ਬਹੁਤ ਵੱਡੀ, ਕਿਉਂਕਿ ਸਰਦੀਆਂ ਆ ਰਹੀਆਂ, ਮੌਸਮ ਨੇ ਖਰਾਬ ਹੋਣਾ ਔਰ ਜ਼ਿਆਦਾ ਐਕਸੀਡੈਂਟ ਹੋਣ ਕਰ ਹੋਣ ਹੋਣਗੇ। ਇਸ ਲਈ ਹੁਣ ਜ਼ਰੂਰਤ ਹੈ ਵੀ ਉਹ ਵੱਧ ਤੋਂ ਵੱਧ ਜਿੰਨਾ ਕੋਸ਼ਿਸ਼ ਕਰਕੇ, ਸਾਡੀ ਮੰਗ ਆ ਵੀ ਉਹ ਪਸ਼ੂਆਂ ਨੂੰ ਕਿਸੇ ਪਾਸੇ ਕਰਨ, ਇੱਥੋਂ ਲੋਕਾਂ ਦੀ ਜਾਨ ਮਾਲ ਦੀ ਰਾਖੀ ਹੋ ਸਕੇ।
ਇੱਕ ਸਰ, ਸ਼ਹਿਰ ਦੇ ਵਿੱਚ ਅਵਾਰਾ ਪਸ਼ੂ ਬੜੇ ਨੈਸ਼ਨਲ ਹਾਈਵੇ ਤੇ ਬੈਠੇ ਹੁੰਦੇ ਆ ਸਾਰਾ ਦਿਨ ਜਾਂ ਉਹਦੇ ਕਰਕੇ ਕਾਫੀ ਮਤਲਬ ਨੁਕਸਾਨ ਹੋ ਰਿਹਾ ਹੈ, ਇੱਕ ਐਕਸੀਡੈਂਟ ਵੀ ਹੋਏ ਨੇ। ਕੀ ਮਤਲਬ ਕੀਤਾ ਜਾ ਰਿਹਾ ਜੀ?
ਸਰ, ਸਾਡੇ ਵੱਲੋਂ ਅਸੀਂ ਤਿੰਨ ਚਾਰ ਦਿਨ ਪਹਿਲੇ ਵੀ ਪਸ਼ੂ ਸਰਕਾਰੀ ਗਊਸ਼ਾਲਾ ਰੱਤਾ ਟਿੱਬਾ ਵਿੱਚ ਭੇਜੇ ਨੇ। ਹੁਣ ਇਹ ਇਹ ਮੁਹਿੰਮ ਸਾਡੀ ਅੱਗੇ ਵੀ ਜਾਰੀ ਹੈ। ਸਾਨੂੰ ਕੁਛ ਝੋਨੇ ਦਾ ਸੀਜ਼ਨ ਹੋਣ ਕਾਰਨ ਟਰੱਕ ਮਿਲਣ ਦੇ ਵਿੱਚ ਪ੍ਰੋਬਲਮ ਆ ਰਹੀ ਸੀ। ਜਿਵੇਂ ਸਾਨੂੰ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਅਸੀਂ ਇਹ ਮੁਹਿੰਮ ਸਾਡੀ ਅੱਗੇ ਵੀ ਜਾਰੀ ਰਹੇਗੀ।
ਕਿੰਨੇ ਕੁ ਮਤਲਬ ਭੇਜਦੇ, ਕਿੰਨਾ ਕੁ ਟਾਰਗੇਟ ਮਤਲਬ
ਅਸੀਂ ਹੁਣ ਤਾਂ ਜਿਵੇਂ ਲਾਸਟ ਵੀਕ ਅਸੀਂ ਵੀਹ ਪਸ਼ੂ ਭੇਜੇ ਨੇ। ਹਾਂਜੀ, ਇਸ ਤੋਂ ਪਹਿਲਾਂ ਅਸੀਂ ਸੌ ਭੇਜ ਚੁੱਕੇ ਹਾਂ।
ਕਿੰਨਾ ਕੁ ਟਾਰਗੇਟ ਹੈ ਮਤਲਬ ਪਸ਼ੂ ਦਾ?
ਟਾਰਗੇਟ ਅਸੀਂ ਸਾਡਾ ਟਾਰਗੇਟ ਹੈ ਪੰਜ ਸੌ ਪਸ਼ੂਆਂ ਦਾ ਟਾਰਗੇਟ ਹੈ ਜੀ। ਜੀ
ਜ਼ਿਆਦਾਤਰ ਇਹ ਪਸ਼ੂ ਜਿਹੜੇ ਪਿੰਡਾਂ ਚੋਂ ਜਿਹੜੇ ਆਉਂਦੇ ਨੇ?
ਹਾਂਜੀ, ਇਹ ਪਿੰਡਾਂ ਵਾਲੇ ਹੀ ਸ਼ਹਿਰ ਛੱਡ ਕੇ ਜਾਂਦੇ ਨੇ, ਕਿਉਂਕਿ ਸ਼ਹਿਰਾਂ ਦੇ ਵਿੱਚ ਤਾਂ ਕੋਈ ਪਸ਼ੂ ਹੁੰਦਾ ਨਹੀਂ, ਕੋਈ ਪਸ਼ੂ ਰੱਖਦਾ ਨਹੀਂ। ਸਾਡੀ ਪਿੰਡ ਵਾਸੀਆਂ ਨੂੰ ਵੀ ਅਪੀਲ ਹੈ, ਪਲੀਜ਼ ਜੇ ਕੋਈ ਉਹ ਇਹਨਾਂ ਪਸ਼ੂਆਂ ਨੂੰ ਸ਼ਹਿਰ ਦੇ ਵਿੱਚ ਨਾ ਛੱਡ ਕੇ ਜਾਣ, ਇਹ ਸਿੱਧਾ ਉਹ ਚਾਹਣ ਦਾ ਸਿੱਧਾ ਸਰਕਾਰੀ ਗਊਸ਼ਾਲਾ ਰੱਤਾ ਟਿੱਬਾ ਵਿੱਚ ਭੇਜ ਸਕਦੇ ਨੇ।